ਹੁਣ ਆਪਣੇ ਹੀ ਪਿੰਡ ਦੇ ਵਿੱਚ ਆਸ਼ਕੀ ਕੋਈ ਨਹੀਂ ਕਰ ਪਾਵੇਗਾ। ਇਸ ਪਿੰਡ ਨੇ ਵੱਡਾ ਫਰਮਾਨ ਸੁਣਾ ਦਿੱਤਾ ਹੈ। ਸਿਰਫ ਮੁੰਡੇ ਜਾਂ ਕੁੜੀ ਤੇ ਹੀ ਨਹੀਂ, ਬਲਕਿ ਮਾਪਿਆਂ ਤੇ ਵੀ ਹੋਵੇਗਾ ਇਹ ਐਕਸ਼ਨ। ਜਾਣੋ ਇਹ ਕਿਹੜਾ ਪਿੰਡ ਹੈ ਅਤੇ ਇਹਨਾਂ ਦਾ ਇਹ ਐਕਸ਼ਨ ਤੁਹਾਨੂੰ ਸਹੀ ਲੱਗ ਰਿਹਾ ਹੈ ਜਾਂ ਗਲਤ ਲੱਗ ਰਿਹਾ ਹੈ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਨੇ ਇਸ ਨੂੰ ਤੁਗਲਕੀ ਫਰਮਾਨ ਆਖ ਰਹੇ ਨੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਬਹੁਤ ਸਾਰੇ ਲੋਕ ਜਿਹੜੇ ਨੇ ਉਹ ਜਿਹੜੇ ਬਜ਼ੁਰਗ ਨੇ ਖਾਸ ਕਰਕੇ, ਉਹ ਆਪਣੇ ਪਿੰਡ ਦੇ ਵਿੱਚ ਹੀ ਵਿਆਹ ਕਰਵਾਉਣ ਨੂੰ ਚੰਗਾ ਨਹੀਂ ਮੰਨਦੇ। ਉਹਨਾਂ ਨੂੰ ਲੱਗਦਾ ਹੈ ਕਿ ਇੱਕ ਪਿੰਡ ਦੇ ਵਿੱਚ ਜਿਹੜੇ ਮੁੰਡੇ ਕੁੜੀ ਰਹਿੰਦੇ ਨੇ, ਉਹ ਆਪਸ ਦੇ ਵਿੱਚ ਭੈਣ ਭਰਾ ਨੇ। ਪਰ ਬਹੁਤ ਸਾਰੇ ਲੋਕ ਇਹਨਾਂ ਰੀਤੀ ਰਿਵਾਜਾਂ ਤੋਂ ਉੱਚੇ ਉੱਠ ਕੇ ਜਾਂ ਕਹਿ ਲਓ ਕਿ ਇਹਨਾਂ ਰੀਤੀ ਰਿਵਾਜਾਂ ਨੂੰ ਨਾ ਮੰਨ ਕੇ ਉਹ ਆਪਣੇ ਹੀ ਪਿੰਡ ਦੇ ਵਿੱਚ ਆਪਣੇ ਹੀ ਪਿੰਡ ਦੀ ਕੁੜੀ ਨਾਲ ਜਾਂ ਆਪਣੇ ਹੀ ਪਿੰਡ ਦੇ ਮੁੰਡੇ ਦੇ ਨਾਲ ਵਿਆਹ ਕਰਵਾ ਲੈਂਦੇ ਨੇ। ਇਸ ਨੂੰ ਲੈ ਕੇ ਇੱਕ ਪਿੰਡ ਨੇ ਸਖਤ ਫਰਮਾਨ ਸੁਣਾ ਦਿੱਤਾ। ਉਹਨਾਂ ਨੇ ਕਿਹਾ ਹੈ ਕਿ ਜਿਹੜੇ ਲੋਕ ਅਜਿਹਾ ਕਰਨਗੇ, ਉਹਨਾਂ ਤੇ ਐਕਸ਼ਨ ਹੋਵੇਗਾ। ਪੂਰੇ ਪਿੰਡ ਦੇ ਜੋ ਹੈ ਪੰਚਾਇਤ ਮੈਂਬਰ, ਸਰਪੰਚ ਅਤੇ ਪਿੰਡ ਵਾਲਿਆਂ ਨੇ ਇਹ ਮਤਾ ਜਿਹੜਾ ਹੈ ਉਹ ਪਾਸ ਕਰ ਦਿੱਤਾ ਹੈ। ਜੀ ਹਾਂ, ਦੱਸ ਦਈਏ ਕਿ ਬਠਿੰਡਾ ਦੇ ਪਿੰਡ ਕੋਟ ਸ਼ਮੀਰ ਦੇ ਵਿੱਚ ਜਿਹੜਾ ਇਹ ਫੈਸਲਾ ਜਿਹੜਾ ਹੈ ਉਹ ਲਿਆ ਗਿਆ ਹੈ। ਇਸ ਪਿੰਡ ਦੇ ਵਿੱਚ ਇਹ ਫੈਸਲਾ ਲਿਆ ਗਿਆ ਹੈ ਕਿ ਜੇਕਰ ਕੋਈ ਪਿੰਡ ਦੇ ਵਿੱਚ ਹੀ ਵਿਆਹ ਕਰਵਾਉਂਦਾ ਹੈ ਤੇ ਉਹਨਾਂ ਤੇ ਸਖਤ ਐਕਸ਼ਨ ਲਿਆ ਜਾਵੇਗਾ। ਕਿਹਾ ਗਿਆ ਕਿ ਜਿਹੜੇ ਮੁੰਡੇ ਜਾਂ ਕੁੜੀ ਅਜਿਹਾ ਕਰਨਗੇ, ਉਹਨਾਂ ਨੂੰ ਪੂਰੇ ਪਿੰਡ ਦੇ ਵਿੱਚੋਂ ਬਾਈਕਾਟ ਕਰ ਦਿੱਤਾ ਜਾਵੇਗਾ, ਉਹਨਾਂ ਨੂੰ ਪਿੰਡ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਵੇਗਾ ਜਾਂ ਉਹਨਾਂ ਨੂੰ ਕੋਈ ਵੀ ਜਿਹੜਾ ਹੈ ਉਹ ਬੁਲਾਵੇਗਾ ਨਹੀਂ। ਔਰ ਖਾਸ ਕਰਕੇ ਸਿਰਫ ਮੁੰਡੇ ਕੁੜੀ ਨੂੰ ਨਹੀਂ, ਬਲਕਿ ਉਸਦੇ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਇਹ ਕੀਤਾ ਜਾਵੇਗਾ। ਹਾਲਾਂਕਿ ਕੁਝ ਲੋਕਾਂ ਨੇ ਕਿਹਾ ਕਿ ਜੇਕਰ ਕੁੜੀ ਮੁੰਡਾ ਅਜਿਹਾ ਕਰਦੇ ਨੇ ਤੇ ਉਹਨਾਂ ਨੂੰ ਇਹ ਸਜ਼ਾ ਜੇਕਰ ਤੁਸੀਂ ਦੇ ਰਹੇ ਹੋ ਤੇ ਇਹ ਸਮਝ ਆਉਂਦਾ ਹੈ, ਪਰ ਬਹੁਤ ਵਾਰ ਮਾਪਿਆਂ ਦੀ ਬੱਚੇ ਸੁਣਦੇ ਤੱਕ ਨਹੀਂ, ਮਾਪਿਆਂ ਦਾ ਉਹ ਕਹਿਣਾ ਮੰਨਦੇ ਤੱਕ ਨਹੀਂ। ਸੋ ਮਾਪਿਆਂ ਨੂੰ ਅਜਿਹੀ ਸਜ਼ਾ ਕਿਉਂ, ਉਹਨਾਂ ਦਾ ਬਾਈਕਾਟ ਕਿਉਂ? ਸੋ ਬਹੁਤ ਸਾਰੇ ਲੋਕਾਂ ਨੇ ਬਹੁਤ ਸਾਰੇ ਸਵਾਲ ਜਿਹੜੇ ਨੇ ਉਹ ਚੁੱਕੇ ਨੇ। ਤੁਹਾਡੇ ਮੁਤਾਬਕ ਤੁਹਾਨੂੰ ਕੀ ਲੱਗਦਾ ਹੈ ਕਿ ਜੋ ਇਹ ਫੈਸਲਾ ਲਿਆ ਗਿਆ ਹੈ, ਕੀ ਇਹ ਸਹੀ ਹੈ ਜਾਂ ਗਲਤ ਹੈ? ਕੀ ਤੁਹਾਨੂੰ ਲੱਗਦਾ ਹੈ ਕਿ ਆਪਣੇ ਹੀ ਪਿੰਡ ਦੇ ਵਿੱਚ ਵਿਆਹ ਕਰਵਾਉਣਾ ਗਲਤ ਹੁੰਦਾ ਹੈ ਜਾਂ ਤੁਹਾਨੂੰ ਲੱਗਦਾ ਹੈ ਕਿ ਬੰਦੇ ਦੀ ਆਪਣੀ ਮਰਜ਼ੀ ਹੈ, ਉਹ ਚਾਹੇ ਜਿੱਥੇ ਮਰਜ਼ੀ ਵਿਆਹ ਕਰਵਾਵੇ? ਦੂਸਰੇ ਸਵਾਲ ਅਸੀਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਤੁਹਾਡੇ ਮੁਤਾਬਕ ਮੁੰਡੇ ਕੁੜੀ ਤੇ ਜੋ ਸਖਤ ਫੈਸਲੇ ਲਏ ਨੇ, ਕੀ ਉਹ ਸਹੀ ਨੇ ਜਾਂ ਜੋ ਮਾਪਿਆਂ ਤੇ ਲਏ ਗਏ ਨੇ, ਕੀ ਉਹ ਵੀ ਸਹੀ ਨੇ? ਕੀ ਤੁਹਾਨੂੰ ਲੱਗਦਾ ਹੈ ਕਿ ਜਿਹੜੀ ਸਜ਼ਾ ਜੋ ਕੁੜੀ ਜਾਂ ਮੁੰਡੇ ਜਿਨ੍ਹਾਂ ਨੇ ਆਪਣੀ ਮਰਜ਼ੀ ਦੇ ਨਾਲ ਆਪਣੇ ਪਿੰਡ ਦੇ ਵਿੱਚ ਵਿਆਹ ਕਰਵਾਉਂਦੇ ਨੇ, ਜੋ ਸਜ਼ਾ ਉਹਨਾਂ ਨੂੰ ਮਿਲ ਰਹੀ ਹੈ, ਕੀ ਉਹਨਾਂ ਦੇ ਮਾਪਿਆਂ ਨੂੰ ਵੀ ਮਿਲਣੀ ਚਾਹੀਦੀ ਹੈ? ਕਿਉਂਕਿ ਅਸੀਂ ਜਿਵੇਂ ਪਹਿਲਾਂ ਕਿਹਾ ਕਿ ਬਹੁਤ ਵਾਰ ਮਾਪਿਆਂ ਦਾ ਕਹਿਣਾ ਬੱਚੇ ਨਹੀਂ ਮੰਨਦੇ। ਸੋ ਇਹ ਬਠਿੰਡਾ ਦਾ ਪਿੰਡ ਹੈ ਕੋਟ ਸ਼ਮੀਰ, ਜਿਸ ਨੇ ਇਹ ਫੈਸਲਾ ਜਿਹੜਾ ਹੈ ਉਹ ਲਿਆ ਹੈ। ਇਹ ਫੈਸਲੇ ਦੇ ਨਾਲ ਇਹ ਵੀਡੀਓ ਜਿਹੜੀਆਂ ਨੇ ਵਾਇਰਲ ਹੋਣੀਆਂ ਸ਼ੁਰੂ ਹੋ ਗਈਆਂ ਨੇ। ਬਹੁਤ ਸਾਰੇ ਲੋਕ ਇਸ ਨੂੰ ਤੁਗਲਕੀ ਫਰਮਾਨ ਆਖ ਰਹੇ ਨੇ, ਬਹੁਤ ਸਾਰੇ ਲੋਕ ਆਖ ਰਹੇ ਨੇ ਕਿ ਇਹ ਗਲਤ ਹੈ, ਬਹੁਤ ਸਾਰੇ ਲੋਕ ਆਖ ਰਹੇ ਨੇ ਸਹੀ ਹੈ। ਪਰ ਇਹ ਫੈਸਲਾ ਅਸੀਂ ਤੁਹਾਡੇ ਤੇ ਛੱਡਦੇ ਹਾਂ ਕਿ ਸਾਡੇ ਜਿਹੜੇ ਦਰਸ਼ਕ ਨੇ, ਜਿਹੜੇ NATION POST ਦੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਨੇ NATION POST ਨੂੰ ਫੋਲੋ ਕੀਤਾ ਹੋਇਆ ਹੈ, ਅਸੀਂ ਉਹਨਾਂ ਕੋਲ ਪੁੱਛਣਾ ਚਾਹੁੰਦੇ ਹਾਂ ਕਿ ਆਖਿਰਕਾਰ ਉਹ ਕੀ ਸੋਚਦੇ ਨੇ। ਉਹਨਾਂ ਦੇ ਮੁਤਾਬਕ ਕੀ ਤੁਹਾਨੂੰ ਲੱਗਦਾ ਹੈ ਕਿ ਜੋ ਇਹ ਫੈਸਲਾ ਲਿਆ ਜਾ ਰਿਹਾ ਹੈ ਜਾਂ ਜੋ ਇਸ ਪਿੰਡ ਨੇ ਫੈਸਲਾ ਕੀਤਾ ਹੈ, ਜੋ ਮਤਾ ਪਾਇਆ ਹੈ, ਕੀ ਉਹ ਸਹੀ ਹੈ ਜਾਂ ਗਲਤ ਹੈ? ਜ਼ਰੂਰ ਦੱਸਣਾ।